ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿੱਦਾਂ ਕਿ ਤੁਹਾਨੂੰ ਪਤਾ, ਪਹਿਲਾਂ ਮੈਂ ਬਲੌਗ 'ਚ ਆਉਂਦੀ ਨਹੀਂ ਸੀ ਜੀ, ਹੁਣ ਮੈਂ ਬਲੌਗ 'ਚ ਆਉਣ ਲੱਗ ਗਈ ਜੀ। ਪਰ ਥੋੜ੍ਹੀ ਜਿਹੀ ਪ੍ਰੋਬਲਮ ਚੱਲਦੀ ਹੈ ਜੀ, ਹਲੇ ਪ੍ਰੋਬਲਮ ਕੁਛ ਨਾ ਸੋਲਵ ਹੋਈ ਆ, ਵਿੱਚ ਵਿਚਾਲੇ ਹੀ ਆ ਜੀ। ਤਾਂ ਇਸ ਕਰਕੇ ਮੈਂ ਬਲੌਗ 'ਚ ਨਹੀਂ ਆਉਂਦੀ ਤੀ ਜੀ। ਤਾਂ ਹੁਣ ਮੈਂ ਬਲੌਗ 'ਚ ਆਉਣ ਲੱਗ ਗਈ ਜੀ। ਬਾਕੀ ਤੁਹਾਡਾ ਬਲੌਗ ਦੇਖਣ ਲਈ ਬਹੁਤ ਬਹੁਤ ਧੰਨਵਾਦ ਹੈ ਜੀ, ਔਰ ਸਪੋਰਟ ਕਰਨ ਲਈ ਜੀ। ਪਹਿਲਾਂ ਤਾਂ ਕਰੋ ਜੀ ਅੱਜ ਦਾ ਵਿਊ ਚੈੱਕ, ਕਿੰਨੀ ਵਧੀਆ ਧੁੱਪ ਨਿਕਲੀ ਵੀ ਹੈ ਜੀ, ਤੇ ਖਿਲੀ ਖਿਲੀ ਵਧੀਆ ਲੱਗਦੀ ਹੈ ਸਵੇਰੇ ਸਵੇਰੇ। ਬਾਕੀ ਸ਼ਾਮ ਨੂੰ ਆ ਜਾਂਦਾ ਬੱਦਲਵਾਈ ਜੀ। ਤਾਂ ਆ ਜਾਓ ਜੀ ਤੁਸੀਂ ਵੀ ਸਾਡੇ ਧੁੱਪ ਸੇਕਣ। ਬਾਕੀ ਹੋਰ ਕੰਮ ਕਾਰ ਦਿਖਾਉਂਗੇ ਜੀ ਤੁਹਾਨੂੰ ਘਰ ਜਾ ਕੇ। ਹੁਣ ਜਾਣਾ ਜੀ ਅਸੀਂ ਘਰ ਨੂੰ, ਡੰਗਰ ਬੱਕਰੇ ਛੱਡਣੇ, ਹੋਰ ਕੰਮ ਕੁਮ ਕਰਨਾ, ਉਹ ਦਿਖਾਉਂਗੇ ਜੀ ਤੁਹਾਨੂੰ। ਬਾਕੀ ਬਣੇ ਰਿਹਾ ਕਰੋ ਜੀ ਸਾਡੇ ਬਲੌਗ ਨਾਲ। ਸਾਡੇ ਬਲੌਗ ਨੂੰ ਸਪੋਰਟ ਕਰਨ ਲਈ ਬਹੁਤ ਬਹੁਤ ਧੰਨਵਾਦ ਹੈ ਜੀ। ਵੱਧ ਤੋਂ ਵੱਧ ਸ਼ੇਅਰ ਕਮੈਂਟ ਕਰਿਆ ਕਰੋ ਜੀ। ਚਲੋ ਜੀ, ਠੀਕ ਆ, ਹੁਣ ਘਰ ਜਾ ਕੇ ਮਿਲਾਉਂਦੇ ਆ ਜੀ ਤੁਹਾਨੂੰ।
ਬੱਚਾ ਉਹਦਾ ਬੰਦ ਕਰਿਆ ਵਾ ਥਾ, ਲੱਗੇ ਕੱਢਣ।
ਚੱਲ, ਚੱਲ। ਕਹਿ ਵੀ ਦੁੱਧ ਪਿਲਾਉਣੇ ਨੂੰ ਕਹਿੰਦੀ। ਚੱਲ।
ਦੁੱਧ ਪਿਲਾਈਏ ਇਹਨੂੰ, ਹਨਾ।
ਲਓ ਜੀ, ਰੋਟੀ ਪਾਣੀ ਖਾ ਲਿਆ, ਹੁਣ ਧੁੱਪਾਂ ਲੱਗੀ ਬਸ। ਹੁਣ ਮੈਂ ਕਿਹਾ ਭਾਂਡਿਆਂ ਦੀ ਸਫਾਈ ਕਰ ਲਈਏ ਪਹਿਲਾਂ ਤਾਂ। ਭਾਂਡੇ ਸਾਫ਼ ਕਰਕੇ ਫਿਰ ਉਹਦੇ ਬਾਅਦ ਦੇਖਦੇ ਆ ਜੀ ਹੋਰ ਕੰਮ। ਬਾਕੀ ਅੱਜ ਕਾਕੇ ਨੇ ਜਾਣਾ ਜੀ ਡਿਪੂ ਦਾ ਸਮਾਨ ਲੈਣ, ਰਾਸ਼ਨ ਲੈਣ ਵੀ ਜਾਣਾ ਇਹਨੇ ਪੱਟੇ। ਫਿਰ ਡੰਗਰ ਬੱਕਰਿਆਂ ਨੂੰ ਕਹਿੰਦਾ ਪਹਿਲਾਂ ਛੱਡ ਲਵਾਂ, ਲੈ ਆਵਾਂ, ਫਿਰ ਉਸ ਤੋਂ ਬਾਅਦ ਜਾਊਂਗਾ ਜੀ। 12 ਕੁ ਵਜੇ ਬੱਸ ਜਾਂਦੀ ਆ, ਕਹਿੰਦਾ ਮੈਂ ਜਾਊਂਗਾ, ਫਿਰ ਉੱਧਰ ਤੇ ਆ ਜਾਊਂਗਾ ਗੱਡੀ ਕਰਕੇ। ਸਮਾਨ ਗਾਏ ਦੀ ਫੀਡ ਵੀ ਆਣੀ ਆ ਜੀ, ਗਾਏ ਦਾ ਥੈਲਾ ਤੇ ਆਪਣਾ ਸਮਾਨ ਵੀ ਆ, ਫਿਰ ਇਸ ਕਰਕੇ ਗੱਡੀ ਉਹ ਕਰਨੀ ਪੈਣੀ ਜੀ ਇਹਨੂੰ। ਗੱਡੀ 'ਚ ਹੀ ਆਊਂਗਾ ਫਿਰ ਲੈ ਕੇ ਇਹ 4 ਵਜੇ ਤੱਕ ਸਮਾਨ। ਕਹਿੰਦਾ ਥੋੜ੍ਹਾ ਜਿਹਾ ਕੰਮ ਕਰਾ ਦੇਵਾਂ ਤੇਰੇ ਨਾਲ। ਮੈਂ ਕਿਹਾ ਚੱਲ ਫਿਰ, ਮੈਂ ਵੀ ਮੈਂ ਕਿਹਾ ਦਬਾ ਦਬ ਭਾਂਡੇ ਧੋ ਲਵਾਂ ਹੁਣ। ਰੋਟੀ ਪਾਣੀ ਖਾ ਲਿਆ, ਬਣਾ ਲਿਆ। ਚਲੋ ਜੀ, ਹੁਣ ਤੁਹਾਨੂੰ ਦਿਖਾਉਂਦੇ ਆ ਇੱਧਰ ਡੰਗਰ ਤੇ ਬੱਕਰਿਆਂ ਦਾ।
ਲਓ ਜੀ, ਮੰਮੀ ਆਈ ਅੱਜ ਉੱਪਰ ਤੇ, ਕਹਿੰਦੇ ਘਾਹ ਲੈ ਕੇ ਜਾਣਾ।
ਕਿਆ ਲੱਗੀ ਮੰਮੀ ਕਰਨਾ?
ਕਰਨਾ ਕਿਆ, ਰਸਤਾ ਲੱਗੀ ਬਣਾਉਣ, ਲੰਘਣਾ ਜਿੱਥੇ ਦੀ।
ਡਾਲੀ ਕਿਆ ਛੰਗਣੀ ਹੁਣ?
ਦੇਖਦੇ ਆ ਹੁਣ ਕਿਆ ਛਾਂਗਦੇ। ਉਹ ਦੇਖਦੇ, ਉਹ ਪੋਰੜਾ ਛਾਂਗਦੇ। ਰਸਤਾ ਬਣਾਉਣ ਦੇ ਪਹਿਲਾਂ ਮੈਨੂੰ, ਫਿਰ ਉਹਦੇ ਬਾਅਦ ਦੇਖਦੇ ਕਿਆ ਕਰਦੇ ਆ। ਇਹ ਕੰਡੇ ਵਾਲੇ ਲੰਘ ਨਹੀਂ ਹੁੰਦਾ ਫਿਰ ਪੈਰਾਂ 'ਚ, ਸਾਰੇ ਫੁੱਲ ਲੱਕੜੀ ਦੀ। ਕਾ ਕੰਡੇ ਵਾਲਾ ਦਰਖਤ ਜਿਹਾ ਗਿਰ ਗਿਆ ਇੱਧਰ, ਕੈਂਤ ਕਹਿੰਦੇ ਇਹਨੂੰ।
ਇਹ ਹਵਾ ਮੈਂ ਗਿਰਿਆ ਤਾ ਨਾ ਜਦ।
ਹੋਰ ਤੂਫਾਨ। ਹਨੇਰੀਆਂ ਆਈਆਂ ਉਦਣ। ਰਸਤਾ ਤਾਂ ਹੋਣਾ ਚਾਹੀਦਾ ਫਿਰ, ਜਿੱਥੇ ਨੂੰ ਘਾਹ ਲੈ ਕੇ ਜਾਣਾ ਬੰਦੇ ਨੇ।
ਜ਼ਰੂਰੀ ਰਸਤਾ ਵੀ।
ਇਹ ਸਾਰੇ ਪੁਰਾਣੇ ਲੱਕੜੂ ਸੜ ਗਏ। ਕਦੇ ਵੱਢੇ ਤੇ। ਇਸ ਤਰ੍ਹਾਂ ਹੀ ਦਬੇ ਵੇ।
ਫੋਨ ਆਇਆ ਜੀ।
ਫੋਨ ਵੱਜ ਗਿਆ ਹੁਣ ਕਿਸੇ ਨਾ ਕਿਸੇ ਦਾ, ਹਟੀ। ਸੁਣ ਲਵਾਂ ਬੈਠ ਕੇ। ਫਿਰ ਛਾਂਗਦੇ ਘਾਹ। ਬਹਿ ਜਾਵਾਂ ਹੁਣ ਪੱਥਰ ਪਰ 2 ਮਿੰਟ, ਆਰਾਮ ਕਰ ਲਵਾਂ। ਡਿੰਪਲ ਦਾ ਹੋਣਾ।
ਡਿੰਪਲ ਦਾ?
ਮਨੀ ਦਾ, ਹਾਂ। ਹੈਲੋ। ਹੈਲੋ।
ਲੋ ਜੀ, ਅੱਜ ਆਏ ਅਸੀਂ ਬੱਕਰੇ ਤੇ ਬਲਦ ਲੈ ਕੇ ਇੱਧਰ ਚੁਗਾਣ। ਇਹਦੀ ਤੇ ਮੰਮੀ ਲੱਗੀ ਵੀ ਹੇਠ ਲਾਣੀ ਨੂੰ, ਘਰਾਂ ਨੂੰ ਲਿਜਾਣਾ ਗਾਂ ਨੂੰ। ਲਾ ਲਿਆ ਮੰਮੀ?
ਹਾਂ, ਬਸ ਆ ਲੱਗੀ ਵੀ ਲਾਣਾ। ਦੇਖ, ਡੰਡੇ ਜੇ ਕੱਢ ਕੇ ਫਿਰ ਛੰਡੇ ਕੇ ਲਾਣਾ ਪੈਂਦਾ ਘਾਹ, ਨਹੀਂ ਤਾਂ ਫਿਰ ਡੰਡੇ ਚੱਕ ਕੇ ਇੰਨੇ ਕਿੱਥੇ ਜਾ ਹੁੰਦਾ। ਘਾਹ ਲਾਣਾ ਪੈਂਦਾ ਵਧੀਆ ਜਿਹਾ ਥਾਂ ਤੇ ਬਸ।
ਪੰਜਾਬ ਮਾ ਨਹੀਂ ਹੁੰਦਾ ਇਹ ਜਿਹਾ ਘਾਹ ਨਾ?
ਇਹ ਤਾਂ ਸਾਡੇ ਉਰੇ ਪਹਾੜ 'ਚ ਹੀ ਹੁੰਦਾ ਜੀ, ਪੰਜਾਬ 'ਚ ਨਹੀਂ ਹੁੰਦਾ ਇਹ ਘਾਹ। ਪੰਜਾਬ 'ਚ ਤਾਂ ਤੂੰ ਤਾਂ ਹੁੰਦੇ, ਸਾਡੇ ਤਾਂ ਇਹ ਸਾਰੇ ਦਰਖਤਾਂ ਦੇ ਉੱਪਰ ਪੋਰੜਾ ਉੱਪਰ ਦੇਖੋ, ਆਹ ਛਾਂਗਿਆ ਕਾਕੂ ਨੇ।
ਇਹ ਉਰੇ ਹੁੰਦੇ ਪਹਾੜ 'ਚ ਜੀ, ਛਾਂਗ ਕੇ ਬਸ ਡੰਗਰਾਂ ਨੂੰ ਪਾ ਦੋ, ਖਾ ਲੈਂਦੇ ਸਭ। ਪੰਜਾਬ 'ਚ ਤਾਂ ਹੁੰਦੇ ਬਰਸੀਨ, ਤੂੜੀ ਸੁੱਕੀ, ਸਾਡੇ ਇੱਧਰ ਜ਼ਿਆਦਾ ਹਰਾ ਘਾਹ ਹੀ ਹੁੰਦਾ। ਛਾਂਗ ਕੇ ਬਸ ਡੰਗਰਾਂ ਨੂੰ ਪਾ ਲਓ। ਤਾਂ ਹੀ ਤਾਂ ਫਰਕ ਆ ਪੰਜਾਬ ਦਾ ਔਰ ਇੱਧਰ ਦਾ।
ਤੇ ਉਹ ਲੱਗੀ ਵੀ ਆਪਣੀਆਂ ਬੱਕਰੀਆਂ ਚੁਗਣ, ਬੱਕਰੇ ਬੱਕਰੀਆਂ।
ਹੇਠਾਂ ਬੱਕਰਿਆਂ ਨੂੰ ਛਾਂਗਦਾ ਘਾਹ, ਉਹ ਵੀ ਲੱਗੇ ਆਪਣਾ ਮਜ਼ੇ ਤੇ ਖਾਣ ਰੱਜ ਵਾਲੇ ਹੁਣ।
ਇਹ ਆਂਦਾ ਉੱਪਰ ਤੇ ਚੋਆ ਨਾ।
ਚੋਆ। ਪਾਣੀ ਆਂਦਾ ਬਰਸਾਤ ਨੂੰ ਫੁੱਲ।
ਬਰਸਾਤ ਮਾ ਪਾਣੀ ਆਂਦਾ ਇਹਦੇ ਮਾ ਬਹੁਤ ਜ਼ਿਆਦਾ।
ਬਰਸਾਤ ਨੂੰ ਤਾਂ ਉਰੇ ਖੜ ਹੀ ਨਹੀਂ ਹੁੰਦਾ, ਪਾਣੀ ਇੰਨਾ ਹੁੰਦਾ। ਨਦੀ ਮੰਗਣਾ।
ਨਦੀ ਮੰਗਣਾ ਚੱਲਦਾ ਇਹ ਵੀ, ਜਿਸ ਤਰ੍ਹਾਂ ਖਾਸਾ।
ਇਸ ਤਰ੍ਹਾਂ ਨਦੀ ਚੱਲਦੀ ਇੱਕ ਕਿਸਮ ਦੀ। ਉਹੀ ਕੰਮ ਹੈ ਇਹਦਾ ਵੀ ਚੋਏ ਦਾ। ਸਨਾਟਾ ਹੁੰਦਾ ਪੂਰਾ।
ਤੇ ਬੱਕਰੀਆਂ ਲੱਗੀਆਂ ਵੀ ਆਪਣੀਆਂ ਚੁਗਣ, ਉਹਨਾਂ ਨੂੰ ਛਾਂਗ ਤਿਆ ਵਾ।
ਇਹ ਬਣ ਗਿਆ ਕਾਕੂ ਦਾ ਭਰੋਟੂ।
ਇਹ ਬਣ ਗਿਆ ਮੇਰਾ ਜੱਗਾ ਨਾ।
ਕੋਲਾ ਜਿਹਾ ਬੰਨ੍ਹਿਆ ਮੈਂ, ਮਤਲਬ ਖਜੂਰ ਦੀ ਵੇਲ ਆ, ਟੁੱਟ ਨਾ ਜਾਵੇ। ਦਾਤ ਕਿੱਥੇ ਰੱਖਿਆ? ਕਾਕੂ, ਦਾਤ ਕਿੱਥੇ ਰੱਖਿਆ?
ਆਹ ਉਰੇ ਪਿਆ ਵਾ, ਉਹ ਉੱਥੇ। ਚਲੋ ਜੀ, ਹੁਣ ਚੱਲੀਏ ਘਰਾਂ ਨੂੰ ਲੈ ਕੇ ਇਹਨੂੰ, ਮਿਲਦੇ ਉੱਥੇ ਫਿਰ ਜਾ ਕੇ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆ ਜੀ ਸਾਡਾ ਆਣੇ ਜਾਣੇ ਵਾਲਾ ਪੈਦਲ ਰਸਤਾ। ਅੱਜ ਜਾ ਰਹੇ ਪੱਟੇ ਨੂੰ। ਵਿਊ ਚੈੱਕ ਕਰੋ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ। ਤੇ ਅੱਜ ਚੱਲੇ ਅਸੀਂ ਡਿਪੂ ਦਾ ਸਮਾਨ ਲੈਣ।
ਹਾਂਜੀ, ਲਓ ਜੀ, ਘਾਹ ਕੱਖ ਲੈ ਆਏ ਅਸੀਂ, ਹੁਣ ਚਾਹ ਵੀ ਪੀ ਲਈ। ਕਾਕੂ ਹੋ ਗਿਆ ਤਿਆਰ, ਇੱਧਰ ਬੈਗ ਰੱਖਿਆ ਗੋਡਿਆਂ 'ਚ। ਵਾ ਕਹਿੰਦਾ ਹੁਣ ਮੈਂ ਜਾਵਾਂ ਡਿਪੂ ਦੇ ਸਮਾਨ ਨੂੰ, ਫਿਰ ਉੱਧਰ ਤੇ ਸਮਾਨ ਸਮੂਨ ਲੈ ਕੇ, ਰਾਸ਼ਨ ਲੈ ਕੇ ਗੱਡੀ ਕਰਕੇ ਇਹਨੇ ਆ ਜਾਣਾ। ਮੈਂ ਕਿਹਾ ਚਾਹ ਬਣਾ ਕੇ ਇਹਨੂੰ ਵੀ ਦੇਤੀ, ਹੁਣ ਮੈਂ ਵੀ ਲੱਗੀ ਚਾਹ ਪੀਣ। ਆ ਜਾਓ ਜੀ, ਤੁਸੀਂ ਪੀ ਲਓ। ਬਾਕੀ ਤੁਹਾਨੂੰ ਪੱਟੇ ਦਿਖਾਊਗਾ ਜੀ।
ਜਾਂਦੇ ਜਾਂਦੇ ਰਸਤੇ
ਜਾਂਦੇ ਜਾਂਦੇ ਬਾਕੀ ਰਸਤੇ 'ਚ ਦਿਖਾਊਂਗਾ ਜੀ। ਬੱਸਾਂ ਦੇ ਟਾਈਮ ਲੰਘ ਗਏ, ਅੱਜ ਇਹਨੇ ਪੈਦਲ ਰਸਤੇ ਨੂੰ ਜਾਣਾ ਜੀ। ਬਾਕੀ ਤੁਹਾਨੂੰ ਵੀਡੀਓ 'ਚ ਦਿਖਾਊਗਾ ਸਾਰਾ ਕੁਝ ਜੀ। ਦੇਖਦੇ ਰਹੋ, ਬਣੇ ਰਹੋ ਸਾਡੇ ਬਲੌਗ ਨਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਜੀ, ਮਾਮੀ ਜੀ ਪਹਾੜਾਂ ਵਾਲੇ ਚੈਨਲ ਤੇ ਪ੍ਰਿੰਸ ਨੇ ਆਉਣਾ ਸੀਗਾ ਮੇਰੇ ਕੋਲ ਤੇ ਅਸੀਂ ਉਹਦੇ ਵਾਸਤੇ ਵਲੌਗ ਸ਼ੂਟ ਕਰਨ ਲੱਗੇ। ਅਸੀਂ ਲੱਗੇ ਸੀਗੇ ਜੀ ਅੱਜ ਕਚੌਰੀਆਂ ਬਣਾਉਣ। ਤੇ ਆਹ ਦੇਖੋ ਜੀ, ਐਨ ਗਰਮਾ ਗਰਮ ਕਚੌਰੀਆਂ ਬਣ ਕੇ ਤਿਆਰ ਹੋਣ ਲੱਗੀਆਂ ਜੀ। ਦੇਖੋ, ਫੁੱਲ ਫੁੱਲ ਕੇ ਆਉਣ ਲੱਗੀਆਂ ਐਨ ਕਚੌਰੀਆਂ। ਤੇ ਅੱਜ ਤੁਹਾਨੂੰ ਅਸੀਂ ਜਿਹੜਾ ਸਮਾਨ ਤਿਆਰ ਕਰਿਆ ਸੀਗਾ, ਮਸਾਲਾ ਤਿਆਰ ਕਰਿਆ ਸੀਗਾ, ਤੇ ਉਹਦੇ 'ਚ ਅਸੀਂ ਕਿਆ ਕਿਆ ਕੁਛ ਪਾਇਆ, ਤੁਹਾਨੂੰ ਉਹ ਵੀ ਦੱਸੂਗੀ ਜੀ। ਤੇ ਸਭ ਤੋਂ ਪਹਿਲਾਂ ਅਸੀਂ ਆਲੂ ਬੋਇਲ ਕਰੇ ਤੇ ਕਾਲੀ ਮਿਰਚ ਲਈ ਸੀਗੀ ਤੇ ਉਹਨੂੰ ਤਾਂ ਘੀ ਪਾ ਕੇ ਥੋੜ੍ਹਾ ਜਿਹਾ ਤਵੇ ਤੇ ਭੁੰਨ ਲਿਆ ਸੀਗਾ। ਤੇ ਫਿਰ ਉਸ ਤੋਂ ਬਾਅਦ ਇਹਨੂੰ ਐਨ ਚੰਗੀ ਤਰ੍ਹਾਂ ਪੀਸ ਲਿਆ ਜੀ ਅਸੀਂ ਤੇ ਫਿਰ ਇਹਦੇ 'ਚ ਪਾਤਾ ਸੀਗਾ। ਤੇ ਉਸ ਤੋਂ ਬਾਅਦ ਇਹ 'ਚ ਪਿਆਜ਼, ਅਦਰਕ, ਮਿਰਚਾਂ ਤੇ ਮਾਮੂਲੀ ਜਿਹੀ ਬਿਲਕੁਲ ਹਲਕੀ ਜਿਹੀ ਹਲਦੀ ਪਾਈ ਅਸੀਂ, ਉਹ ਵੀ ਕਲਰ ਵਾਸਤੇ ਇਹਦੇ 'ਚ। ਤੇ ਆਹ ਕੁਝ ਅਸੀਂ ਸਮਾਨ ਪਾਇਆ ਤੇ ਇਹਦੇ 'ਚ ਇੱਕ ਵਾਰ ਐਡ ਕਰਿਆ ਲਾਸਟ 'ਚ ਧਨੀਆ ਜੀ, ਤੇ ਧਨੀਏ ਨਾਲ ਕਚੌਰੀਆਂ ਦਾ ਟੇਸਟ ਬਹੁਤ ਵਧੀਆ ਆਉਂਦਾ ਜੀ। ਤੇ ਆਹ ਕੁਝ ਅਸੀਂ ਸਮਾਨ ਪਾ ਕੇ ਮਸਾਲਾ ਤਿਆਰ ਕਰਿਆ ਸੀਗਾ। ਤੇ ਇੱਧਰ ਦੇਖੋ ਜੀ, ਨਾਲ ਦੀ ਨਾਲ ਗਰਮਾ ਗਰਮ ਕਚੌਰੀਆਂ ਬਣਨ ਲੱਗੀਆਂ ਹੈਗੀਆਂ ਜੀ। ਤੇ ਐਨ ਦੇਖੋ ਫੁੱਲ ਫੁੱਲ ਕੇ ਆਂਦੇ ਆ ਜੀ ਕਚੌਰੀਆਂ। ਤੇ ਆ ਜਾਓ ਜੀ, ਜਿਹਨੇ ਜਿਹਨੇ ਗਰਮਾ ਗਰਮ ਕਚੌਰੀਆਂ ਖਾਣੀਆਂ ਜੀ ਦਹੀਂ ਨਾਲ। ਤੇ ਦੇਖੋ ਕਿੰਨੀਆਂ ਵਧੀਆ ਬਣ ਕੇ ਆਉਂਦੀਆਂ ਤੇ ਕਲਰ ਵੀ ਦੇਖੋ ਕਿੰਨੀਆਂ ਵਧੀਆ, ਕਿਤੇ ਤੋਂ ਵੀ ਫਟ ਕੇ ਨਹੀਂ ਆਉਂਦੀਆਂ ਜੀ, ਨਾ ਤਾਂ ਕਿਤੇ ਆਲੂ ਨਿਕਲੇ ਵੀ ਬਾਹਰ ਜੀ, ਤੇ ਐਨ ਵਧੀਆ ਬਣਦੀ ਹੈ ਜੀ। ਤੇ ਆ ਜਾਓ ਜੀ, ਸਾਡੀ ਜਿਹੜੀ YouTube family ਮਾਮੀ ਜੀ ਪਹਾੜਾਂ ਵਾਲੇ ਚੈਨਲ ਨੂੰ ਬਹੁਤ ਜ਼ਿਆਦਾ ਸਪੋਰਟ ਕਰਦੇ ਤੇ ਪਸੰਦ ਕਰਦੇ। ਤੇ ਆ ਜਾਓ ਜੀ ਸਾਡੀ ਫੈਮਿਲੀ, ਜਿਹਨੇ ਵੀ ਗਰਮਾ ਗਰਮ ਕਚੌਰੀਆਂ ਖਾਣੀਆਂ ਜੀ ਦਹੀਂ ਨਾਲ। ਤੇ ਚਲੋ ਜੀ, ਬਾਕੀ ਜਦੋਂ ਪ੍ਰਿੰਸ ਆ ਗਿਆ ਤੇ ਤੁਹਾਨੂੰ ਪ੍ਰਿੰਸ ਵੀ ਮਿਲਾਉਂਗੇ ਜੀ ਅਸੀਂ। ਜੇ ਤਾਂ ਮੇਰੇ ਕਚੌਰੀਆਂ ਬਣਾਉਂਦੇ ਤੇ ਆ ਗਿਆ ਤੇ ਤੁਹਾਨੂੰ ਉਹ ਵੀ ਵਿੱਚ ਦਿਖਾ ਦੂੰਗੇ ਜੀ ਅਸੀਂ। ਜੇ ਤੇ ਥੋੜ੍ਹਾ ਜਿਹਾ ਲੇਟ ਹੋ ਗਿਆ, ਫਿਰ ਮੈਂ ਬਣਾ ਕੇ ਰੱਖ ਦੂੰਗੀ ਜੀ, ਕਿਉਂਕਿ ਆਣੇ ਵਾਲਾ ਹੈ, ਰਸਤੇ 'ਚ ਹੀ ਹੈ। ਤੇ ਫਿਰ ਮੈਂ ਕਿਹਾ ਉਹਨੂੰ ਟਾਈਮ ਲੱਗ ਜਾਣਾ ਤੇ ਆਪਾਂ ਉਹਨਾਂ ਨੂੰ ਗਰਮ ਗਰਮ ਬਣਾ ਲੈਂਦੇ ਆ ਜੀ। ਤੇ ਜਦ ਤੱਕ ਮੈਂ ਬਣਾ ਕੇ ਮੁੱਕਣਾ ਜੀ, ਜਦ ਤੱਕ ਉਹਨੇ ਆ ਜਾਣਾ ਜੀ। ਤੇ ਤਾਂ ਹੀ ਮੈਂ ਲੇਟ ਲੱਗੀ ਸੀਗੀ ਬਣਾਉਣ ਕਚੌਰੀਆਂ। ਤੇ ਮੈਂ ਕਿਹਾ ਜਦ ਤੱਕ ਉਹ ਆਊਗਾ, ਫਿਰ ਗਰਮ ਗਰਮ ਖਾ ਵੀ ਲਵਾਂਗੇ ਜੀ ਸਾਰੇ। ਤੇ ਸਾਰਿਆਂ ਨੇ, ਬਾਕੀ ਸਾਰਿਆਂ ਨੇ ਖਾ ਲਈ ਜੀ ਕਚੌਰੀਆਂ। ਤੇ ਮੇਰੀ ਫੈਮਿਲੀ ਨੇ, ਸੁੱਖ ਨੇ, ਜਿਵੇਂ ਕਿ ਸਿੰਮੂ ਨੇ, ਡੈਡੀ ਜੀ ਨੇ ਤੇ ਦੀਦੀ ਜੀ ਨੇ, ਸਾਰਿਆਂ ਨੇ ਖਾ ਲਈਆਂ। ਤੇ ਬਾਕੀ ਹੁਣ ਪ੍ਰਿੰਸ ਰਹਿ ਗਿਆ ਜੀ, ਤੇ ਪ੍ਰਿੰਸ ਵਾਸਤੇ ਲੱਗਿਆ ਜੀ ਬਣਨ।
ਤੇ ਚਲੋ ਜੀ, ਮਿਲਦੇ ਆ ਜੀ ਤੁਹਾਨੂੰ ਫੇਰ। ਤੇ ਹੁਣ ਪ੍ਰਿੰਸ ਦੱਸੂਗਾ ਵੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਪਹੁੰਚੇ ਜੀ ਕੁਸ਼ਮ ਭਾ ਕੇ, ਉਰੇ ਖਾਲੀ ਕਰੀ ਜੀ ਲੁਧਿਆਣੇ ਗੱਡੀ। ਤੇ ਫਿਰ ਮੈਂ ਇਹਨੂੰ ਫੋਨ ਕਰਦਾ ਤਾਂ ਮੈਂ ਕਿਹਾ ਕੱਲ੍ਹ ਛੁੱਟੀ ਹੈ, ਮੈਂ ਕਿਹਾ ਕੁਸ਼ਮ ਪਾ ਨਹੀਂ ਚੱਲਦੇ। ਫਿਰ ਇਹਨੇ ਫੋਨ ਕਰਿਆ, ਕਹਿ ਰਹੀ ਮੈਂ ਕਚੌਰੀਆਂ ਬਣਾ ਰਹੀ। ਮੈਂ ਕਿਹਾ ਚੱਲ ਮੈਂ ਆ ਗਿਆ ਜੀ ਕਚੌਰੀਆਂ ਖਾਣ ਜੀ। ਫਿਰ ਮੈਂ ਕਚੌਰੀਆਂ ਖਾਣ ਪਹੁੰਚ ਗਿਆ ਜੀ ਉਰੇ।
ਹਾਂ, ਕੋਈ ਨਾ।
ਲਓ ਜੀ, ਇਹਨੇ ਕਚੌਰੀਆਂ ਬਣਾਈਆਂ ਵਧੀਆ ਜੀ, ਇੱਕ ਨੰਬਰ।
ਕਿਸਮਤ ਵਧੀਆ ਸੀ ਤੇਰੀ ਕਿ ਅਸੀਂ ਕਚੌਰੀਆਂ ਬਣਾਈ, ਅੱਜ ਪ੍ਰਿੰਸ ਵੀ ਆ ਗਿਆ।
ਕਿਸਮਤ ਮੇਰੀ ਵਧੀਆ ਹੀ ਰਹਿੰਦੀ। ਕਈ ਵਾਰ ਮਨੀ ਦੀਦੀ ਘਰ ਪਹੁੰਚ ਜਾਂਦਾ ਮੈਂ।
ਤੇ ਆਂਦੇ ਹੀ ਪ੍ਰਿੰਸ ਲਿਆਇਆ ਜੀ ਸਮਾਨ ਸਿੰਮੂ ਵਾਸਤੇ ਹੈ ਨਾ, ਚਾਕਲੇਟਾਂ, ਲੇਜ਼, ਕੇਲੇ, ਫਰੂਟ ਵਗੈਰਾ ਲਿਆਇਆ ਜੀ। ਤੇ ਸਿੰਮੂ ਨੇ ਤਾਂ ਆਪਣਾ ਇੱਕ ਰੱਖ ਵੀ ਲਿਆ ਜੀ ਕੱਢ ਕੇ ਇੱਕ ਪੈਕਟ, ਆਂਦੇ ਹੀ ਲੱਗ ਗਈ ਜੀ ਖਾਣ। ਤੇ ਇੱਧਰ ਮਿਲੋ ਜੀ ਸੁੱਖ ਨਾਲ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਤੇ ਸੁੱਖ ਵੀ ਆ ਗਏ ਸੀਗੇ ਜੀ ਡਿਊਟੀ ਤੋਂ, ਤੇ ਇਹਨਾਂ ਨੇ ਵੀ ਕਚੌਰੀਆਂ ਵਗੈਰਾ ਖਾ ਲਈਆਂ ਜੀ।
ਹਾਂਜੀ।
ਤੇ ਡੈਡੀ ਜੀ ਨੇ ਵੀ ਖਾ ਲਿਆ ਸੀਗਾ, ਸਾਰੇ ਜਣੇ ਖਾ ਕੇ ਵਿਹਲੇ ਹੋ ਗਏ ਜੀ। ਤੇ ਪ੍ਰਿੰਸ ਹੀ ਰਹਿ ਗਿਆ ਸੀਗਾ ਬਸ, ਤੇ ਇੱਕ ਮੈਂ ਰਹਿ ਗਈ ਸੀਗੀ ਖਾਣ ਵਾਸਤੇ।
ਜਾਮ ਮਾ ਫਸਾ ਰਿਹਾ ਮੈਂ ਉੱਥੇ 2-3 ਘੰਟੇ।
ਤਾਂ ਹੀ ਤਾਂ ਮੈਂ ਦੇਖੀ ਕਿ ਮੈਂ ਕਿਹਾ ਮੈਨੂੰ ਕਹਿੰਦਾ 6 ਵਜੇ ਆ ਜਾਣਾ, ਮੈਂ ਤਾਂ ਹੀ ਫੋਨ ਕਰਿਆ, ਮੈਂ ਕਿਹਾ ਕੋਈ ਪਤਾ ਨਹੀਂ ਕਿੱਥੇ ਰਹਿ ਗਿਆ, ਮੈਂ
1.5 ਘੰਟਾ ਖਰਾਬ ਹੋ ਗਿਆ ਮੇਰਾ ਜਾਮ ਮਾ, ਉਹਦੇ ਵੀਡੀਓ ਵੀ ਆ।
ਹਾਂ।
ਫੋਟੋ ਬਣਾਈ।
ਅੱਛਾ।
ਇੰਨਾ ਜਾਮ ਦੁਨੀਆ ਭਰ ਦਾ।
ਉੱਧਰ ਖਾਸਾ ਲੱਗਦਾ ਜਾਮ।
ਹਾਂ, ਉਹ ਗੱਡੀਆਂ ਖਰਾਬ ਹੋ ਜਾਂਦੀਆਂ ਵਿੱਚ ਸੜਕ ਜਿਹਦਾ ਕੰਮ ਲੱਗਿਆ।
ਅੱਛਾ।
ਉਹ ਰਾਜਪੁਰੇ ਦੇ ਪਿੱਛੇ ਸਰਹੰਦ।
ਹਾਂ, ਉਹ ਬਣ ਰਹੀ ਹੈ ਸੜਕ ਬਸੰਤਪੁਰ ਵਾਲੀ।
ਹਾਂ, ਇਹ ਤਾਂ ਟੁੱਟੀ ਵੀ ਥੋੜ੍ਹੀ ਜਿਹੀ।
ਤੇ ਚਲੋ ਜੀ, ਫਿਰ ਸਾਡਾ ਅੱਜ ਦਾ ਬਲੌਗ ਇੱਥੇ ਤੱਕ ਹੀ ਸੀਗਾ ਜੀ। ਸਾਡੇ ਬਲੌਗ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ ਜੀ। ਤੇ ਮਾਮੀ ਜੀ ਪਹਾੜਾਂ ਵਾਲੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ ਜੀ ਤੇ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਤੇ ਮਿਲੂੰਗੇ ਤੁਹਾਨੂੰ ਕਿਸੇ ਅਗਲੇ ਬਲੌਗ 'ਚ। ਬਾਏ ਕਰ ਦਿਓ ਸਾਰੇ।